ਦੁਬਾਰੇ ਕਹ ਚਾਚਾ। ਕਹੀਂ ਚਾਚਾ। ਉਹ ਵੈਰੀ ਗੁੱਡ, ਮੇਰੇ ਪੁੱਤ ਨੇ ਚਾਚਾ ਕਹਤਾ ਹੈ ਨਾ, ਵੈਰੀ ਗੁੱਡ। ਆ ਕੌਣ ਆ ਓਏ? ਪੂਨਮ ਕੌਣ ਹੈ? ਕੀ ਲੱਗਦੀ ਤੇਰੀ ਪੂਨਮ? ਬਿਆ ਸਿੱਧੂ ਜਾਨੇ ਪੁੱਤ ਤਾਂ ਬਾਏ।
ਬਾਏ ਕਰ ਦੋ।
ਉਧਰ ਚੱਲਣਾ ਘਰੇ, ਪੁਰਾਣੇ ਘਰੇ। ਦੁਬਾਰੇ ਕਹ ਚਾਚਾ। ਕਹੀਂ ਚਾਚਾ। ਉਹ ਵੈਰੀ ਗੁੱਡ, ਮੇਰੇ ਪੁੱਤ ਨੇ ਚਾਚਾ ਕਹਤਾ ਹੈ ਨਾ, ਵੈਰੀ ਗੁੱਡ। ਆ ਕੌਣ ਆ ਓਏ? ਪੂਨਮ ਕੌਣ ਹੈ? ਕੀ ਲੱਗਦੀ ਤੇਰੀ ਪੂਨਮ? ਬਿਆ ਸਿੱਧੂ ਜਾਨੇ ਪੁੱਤ ਤਾਂ ਬਾਏ।
ਬਾਏ ਕਰ ਦੋ।
ਉਧਰ ਚੱਲਣਾ ਘਰੇ, ਪੁਰਾਣੇ ਘਰੇ।